ਸ਼੍ਰੀ ਅਕਾਲ ਜੀ ਸਾਰਿਆਂ ਨੂੰ, Study & Info ਤੁਹਾਡਾ ਸਵਾਗਤ ਹੈ। ਅੱਜ ਆਪਾਂ B N S S ਸ਼ੁਰੂ ਕਰ ਰਹੇ ਹਾਂ, ਠੀਕ ਹੈ। B N S S same as ਤੁਹਾਡੇ C R P C ਵਾਂਗ ਹੀ ਹੈ, ਠੀਕ ਹੈ। C R P C ਦਾ ਹੀ ਸੋਧਿਆ ਹੋਇਆ ਰੂਪ B N S S ਦੋ ਹਜ਼ਾਰ ਤੇਈ ਹੈ, ਠੀਕ ਹੈ। ਇਸ ਦੀ ਫੁੱਲ ਫਾਰਮ ਕੀ ਹੈ? ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ, ਠੀਕ ਹੈ, B N S S, ਠੀਕ ਹੈ। ਦੂਜੀ ਜਿਹੜੀ ਆਪਣੀ ਸੀਗੀ B I P C to change ਹੋਈ ਹੈ, ਉਹ ਹੈ B N S, ਭਾਰਤੀ ਨਿਆਂ ਸੰਹਿਤਾ, ਠੀਕ ਹੈ। ਇਹ ਦੋਹਾਂ 'ਚ ਫਰਕ ਹੈ, ਕਨਫਿਊਜ਼ ਨਹੀਂ ਹੋਣਾ ਤੁਸੀਂ, ਠੀਕ ਹੈ। ਆਪਣੇ ਕੋਲ ਇਸਦਾ ਜ਼ਿਆਦਾ ਸਿਲੇਬਸ ਤਾਂ ਹੈ ਨਹੀਂ। ਆਪਾਂ ਜਿਵੇਂ ਲਾਈਕ ਤੁਹਾਡਾ ਪਿਛਲੀ ਵਾਰ ਦਾ ਸਿਲੇਬਸ ਸੀ ਨਾ, ਉਹੀ ਸਿਲੇਬਸ ਹੈ ਜਿਹੜਾ ਆਪਾਂ ਇਸ ਵਿੱਚ ਕਵਰ ਕਰਾਂਗੇ। ਬਾਕੀ ਜੋ ਵੀ ਸਿਲੇਬਸ ਹੋਵੇਗਾ ਤੁਹਾਡਾ, ਉਹ ਆਪਾਂ ਜਿਵੇਂ ਵੀ ਤੁਹਾਡਾ ਨਵਾਂ ਸਿਲੇਬਸ ਆਵੇਗਾ, ਉਹਦੇ ਹਿਸਾਬ ਨਾਲ ਅਪਡੇਟ ਕਰ ਦੇਵਾਂਗੇ, ਠੀਕ ਹੈ। ਹੁਣ ਦੇਖੋ, C R P C to B N S S ਬਹੁਤਾ ਚੇਂਜ ਤਾਂ ਨਹੀਂ ਹੈਗਾ, ਪਰ ਇਸ ਵਿੱਚ ਕੁਝ ਚੇਂਜ ਹੈ। ਜਿਵੇਂ ਕਿ ਤੁਹਾਡਾ ਹੋ ਗਿਆ, ਜਿਵੇਂ ਕੁਝ ਧਾਰਾਵਾਂ ਸੀਗੀਆਂ, ਠੀਕ ਹੈ। ਜਿਵੇਂ ਡੈਫੀਨੇਸ਼ਨ ਵਿੱਚ ਤਾਂ ਕੋਈ ਜ਼ਿਆਦਾ ਚੇਂਜ ਨਹੀਂ ਹੋਵੇਗਾ, ਪਰੰਤੂ ਜਿਵੇਂ ਜਿਹੜੇ ਧਾਰਾਵਾਂ ਹੈ ਉਹ ਬਦਲ ਗਈਆਂ, ਠੀਕ ਹੈ। ਜਿਵੇਂ ਇਹ ਸੰਮਣ ਦੀ ਤਾਮੀਲ ਮੰਨ ਲਓ ਪਹਿਲਾਂ ਬਾਹਠ ਸੀਗੀ, ਤਾਂ ਇਸ ਵਾਰ ਇਸ ਵਿੱਚ ਚੌਂਹਠ ਹੈ, ਠੀਕ ਹੈ। ਆਏ ਉੱਪਰ ਹੇਠ ਹੋ ਗਿਆ ਥੋੜ੍ਹਾ ਥੋੜ੍ਹਾ, ਕੁਛ ਕੁਛ ਫਰਕ। ਉਹ ਤੁਹਾਨੂੰ ਚੰਗੀ ਤਰ੍ਹਾਂ ਯਾਦ ਕਰਨਾ ਪੈਣਾ, ਕਿਉਂਕਿ ਉਹੀ ਤੁਹਾਡਾ ਜ਼ਿਆਦਾ ਕੰਮ ਆਉਣਾ ਹੈ, ਕਿਉਂਕਿ ਪੇਪਰ ਵਿੱਚ ਜ਼ਿਆਦਾਤਰ ਹੈਡਿੰਗ ਵਿੱਚੋਂ ਹੀ ਕੁਐਸਚਨ ਬਣਦੇ ਆ। ਸੱਠ ਪਰਸੈਂਟ ਜਿਹੜੇ ਕੁਐਸਚਨ ਹੈ ਤੁਹਾਡੇ ਹੈਡਿੰਗ ਚੋਂ ਬਣ ਜਾਂਦੇ ਆ, ਬਾਕੀ ਥੋੜ੍ਹੇ ਬਹੁਤੇ ਕੁਐਸਚਨ ਜਿਹੜੇ ਉਹ ਵਿੱਚੋਂ ਪਾਏ ਜਾਂਦੇ ਆ, ਠੀਕ ਹੈ। ਚਲੋ ਆਪਾਂ ਹੁਣ ਪੜ੍ਹਦੇ ਹਾਂ। ਪਹਿਲਾਂ ਕੀ ਹੈ? ਸੰਮਣ ਦੀ ਤਾਮੀਲ ਕਿਸ ਤਰ੍ਹਾਂ ਕੀਤੀ ਜਾਂਦੀ ਹੈ, ਠੀਕ ਹੈ। ਤਿੰਨ ਸਬ ਪੁਆਇੰਟ ਇਹਦੇ। ਪਹਿਲਾ ਪੁਆਇੰਟ ਕੀ ਕਹਿੰਦਾ ਹੈ ਕਿ ਮੈਜਿਸਟ੍ਰੇਟ ਦੇ ਹੁਕਮ ਅਨੁਸਾਰ ਕਿਸੇ ਪੁਲਿਸ ਅਫਸਰ ਦੁਆਰਾ ਜਾਂ ਕੋਈ ਰਾਜ ਸਰਕਾਰ ਦੁਆਰਾ ਜਾਂ ਹੁਕਮ ਕਰਨ ਵਾਲੀ ਅਦਾਲਤ ਕਿਸੇ ਅਫਸਰ ਦਾ ਹੁਕਮ ਅਫਸਰ ਨੂੰ ਹੁਕਮ ਲਾਵੇ ਜਾਂ ਕਿਸੇ ਹੋਰ ਸਰਕਾਰੀ ਨੌਕਰ ਨੂੰ ਤਾਮੀਲ ਲਈ ਹੁਕਮ ਲਾਵੇ, ਠੀਕ ਹੈ। ਇਸ ਤਰ੍ਹਾਂ ਜਿਹੜੀ ਸੰਮਣ ਦੀ ਤਾਮੀਲ ਹੈ ਇਹਨਾਂ ਚੀਜ਼ ਦੁਆਰਾ ਹੁੰਦੀ ਹੈ, ਠੀਕ ਹੈ। ਦੂਜਾ ਪੁਆਇੰਟ ਦੇਖੋ ਕੀ ਕਹਿੰਦਾ ਹੈ। ਕਹਿੰਦਾ ਜੇਕਰ ਸੰਮਣ ਹੈ ਜਿਹੜਾ ਉਹ ਅਮਲਯੋਗ ਹੋਵੇ, ਮਤਲਬ ਸੰਮਣ ਜਿਹੜਾ ਅਮਲਯੋਗ ਹੋਵੇ, ਤਾਂ ਸੰਮਣ ਦੀਆਂ ਦੋ ਨਕਲਾਂ ਵਿੱਚੋਂ ਇੱਕ ਨਕਲ ਹੈ ਜਿਹੜੀ, ਮਤਲਬ ਦੋ ਪਰਤਾਂ ਹੁੰਦੀਆਂ ਸੰਮਣ ਦੀਆਂ ਲੈ ਕੇ ਜਾਂਦੇ ਜਦੋਂ, ਇੱਕ ਪਰਤ ਜਿਹੜੀ ਉਹ ਤਾਮੀਲ ਵਾਲੇ ਦੇ ਹਵਾਲੇ ਕੀਤੀ ਜਾਵੇਗੀ, ਠੀਕ ਹੈ। ਜਿਹਨੂੰ ਆਪਾਂ ਤਾਮੀਲ ਕਰਵਾਉਣ ਚੱਲੇ ਹਾਂ, ਉਹ ਦੋ ਪਰਤਾਂ ਵਿੱਚੋਂ ਇੱਕ ਪਰਤ ਆਪਾਂ ਉਹਨੂੰ ਦੇ ਕੇ ਆਉਣੀ ਹੈ। ਤੀਜਾ ਪੁਆਇੰਟ ਕੀ ਕਹਿੰਦਾ ਹੈ? ਕਹਿੰਦਾ ਜਿਹੜਾ ਰਸੀਦ ਦੇ ਤੌਰ 'ਤੇ ਜਿਹੜੀ ਦੂਜੀ ਪਰਤ ਹੈ, ਠੀਕ ਹੈ, ਉਹ ਤਾਮੀਲ ਕਰਵਾਉਣ ਵਾਲਾ ਜਿਹੜਾ ਅਫਸਰ ਹੈ ਉਹ 'ਤੇ ਦਸਤਖਤ ਕਰੇਗਾ, ਠੀਕ ਹੈ, ਜੇਕਰ ਉਹਨੂੰ ਲੋੜ ਮਹਿਸੂਸ ਹੁੰਦੀ ਹੈ, ਠੀਕ ਹੈ। ਇਹ ਮਤਲਬ ਕਿ ਮੇਨ ਇਸ ਵਿੱਚ ਇਹੀ ਪੁਆਇੰਟ ਆਉਂਦਾ ਤੁਹਾਡਾ, ਸੰਮਣ ਦੀ ਤਾਮੀਲ ਕਿਸ ਤਰ੍ਹਾਂ ਕੀਤੀ ਜਾਂਦੀ ਹੈ, ਕੀ ਆਵੇਗਾ? ਚੌਂਹਠ, ਠੀਕ ਹੈ। ਇਹ ਤੁਸੀਂ ਯਾਦ ਰੱਖਣਾ ਹੈ। ਇਸ ਤੋਂ ਅੱਗੇ ਦੀਆਂ ਜਿਹੜੀਆਂ ਧਾਰਾਵਾਂ ਨੇ ਉਹ ਸਾਰੀਆਂ ਆਪਾਂ ਨੇ ਆਪਣੇ B P T ਸੰਬੰਧੀ ਕੋਰਸ ਵਿੱਚ ਪਾ ਦਿੱਤੀਆਂ ਨੇ, ਠੀਕ ਹੈ। ਸੱਤਰ ਤੱਕ ਧਾਰਾਵਾਂ ਜਿਹੜੀਆਂ ਸਾਰੀਆਂ B N S S ਦੀਆਂ ਪਾ ਦਿੱਤੀਆਂ ਨੇ। ਉਸ ਦੇ ਨਾਲ ਨਾਲ ਅੱਗੇ ਹੋਰ ਜਿਹੜੀਆਂ ਧਾਰਾਵਾਂ ਜੋ ਜੋ ਆਪਣੇ ਕੋਲ ਸਿਲੇਬਸ ਤਿਆਰ ਹੋਈ ਜਾਊਗਾ, ਆਪਾਂ ਨਾਲ ਦੀ ਨਾਲ ਐਪ ਉੱਤੇ ਪਾ ਦੇਵਾਂਗੇ। ਜਿਨ੍ਹਾਂ ਜਿਨ੍ਹਾਂ ਨੇ ਕੋਰਸ ਲਿਆ ਹੋਇਆ ਹੈ, ਉਹ ਐਪ ਉੱਤੇ ਜਾ ਕੇ ਜਾਂ ਫਿਰ ਵੈਬ ਉੱਤੇ ਜਾ ਕੇ ਆਪਣਾ ਅੱਗੇ ਦੀਆਂ ਵੀਡੀਓਜ਼ ਦੇਖ ਕੇ ਆਪਣੀ ਤਿਆਰੀ ਕੰਪਲੀਟ ਕਰ ਸਕਦੇ ਹੋ। ਜਿਨ੍ਹਾਂ ਨੇ ਕੋਰਸ ਲੈਣਾ ਹੈ, ਉਹ ਸਾਨੂੰ ਨੱਬੇ ਚਾਰ ਸੌ ਅਠਾਰਾਂ ਪੰਦਰਾਂ ਦੋ ਸੌ ਬਹੱਤਰ ਉੱਤੇ WhatsApp ਕਰ ਸਕਦੇ ਹੋ, ਅਸੀਂ ਤੁਹਾਨੂੰ ਸਾਰੀ ਡਿਟੇਲ ਦੱਸ ਦੇਵਾਂਗੇ। ਥੋੜ੍ਹਾ ਜਿਹਾ ਬਰੀਫ ਜਿਹਾ ਦੱਸ ਦੇਣਾ ਤੁਹਾਨੂੰ, ਜਿਹੜਾ ਕੋਰਸ ਹੈ ਤੁਹਾਡਾ ਪੂਰਾ B P T ਦਾ ਜਿੰਨਾ ਵੀ ਹੋਵੇਗਾ, ਰਿਕਾਰਡਡ ਲੈਕਚਰ ਹੋਣਗੇ। ਤੁਹਾਨੂੰ ਟਾਈਮ ਦਾ ਕੋਈ ਇਸ਼ੂ ਨਹੀਂ ਹੈ, ਤੁਸੀਂ ਆਪਣੇ ਟਾਈਮ ਦੇ ਹਿਸਾਬ ਨਾਲ ਕਦੇ ਵੀ ਓਪਨ ਕਰਕੇ ਰਿਕਾਰਡਡ ਲੈਕਚਰ ਲਗਾ ਕੇ, ਵੀਡੀਓ ਦੇਖ ਕੇ, ਉਸ ਤੋਂ ਬਾਅਦ ਪੀ ਡੀ ਐਫ ਤੋਂ ਪੜ੍ਹ ਕੇ ਆਪਣਾ ਜਿਹੜਾ ਤਿਆਰੀ ਕਰ ਸਕਦੇ ਹੋ, ਠੀਕ ਹੈ। ਇਸ ਦੇ ਨਾਲ ਨਾਲ ਹੀ ਅਸੀਂ ਤੁਹਾਨੂੰ ਐਪ ਉੱਤੇ ਹੀ ਟੈਸਟ ਦੇਵਾਂਗੇ, ਠੀਕ ਹੈ। ਟੈਸਟ ਦਾ ਲਿੰਕ ਵੀ ਤੁਹਾਨੂੰ ਅੱਗੇ ਦਿਖਾ ਦਿੰਦੇ ਹਾਂ, ਠੀਕ ਹੈ। ਅਤੇ ਨਾਲ ਹੀ ਤੁਹਾਨੂੰ ਪੰਜ ਮੋਕ ਟੈਸਟ ਦੇਵਾਂਗੇ ਜਿਹੜੇ ਤੁਹਾਡੇ ਐਗਜ਼ਾਮ ਤੋਂ ਪਹਿਲਾਂ ਤੁਹਾਡੇ ਬਹੁਤ ਹੈਲਪਫੁਲ ਹੋਣਗੇ।
ਕਿਉਂਕਿ ਐਗਜ਼ਾਮ ਤੋਂ ਪਹਿਲਾਂ ਤੁਸੀਂ ਪੰਜ ਵਾਰ ਐਗਜ਼ਾਮ ਦੇ ਚੁ- ਸਕੋਗੇ ਇਸ ਤਰ੍ਹਾਂ ਪੰਜ ਮੋਕ ਟੈਸਟਾਂ ਨਾਲ, ਤੇ ਤੁਹਾਡੀ ਤਿਆਰੀ ਜਿਹੜੀ ਬਹੁਤ ਵਧੀਆ ਹੋ ਜਾਊਗੀ ਤੇ ਤੁਸੀਂ ਜਿਹੜਾ ਪੇਪਰ ਵਿੱਚ ਵਧੀਆ ਤ- ਤਰੀਕੇ ਨਾਲ ਤਿਆਰੀ ਤੋਂ ਬਾਅਦ ਜਿਹੜਾ ਸਫਲਤਾ ਹਾਸਲ ਕਰ ਸਕੋਗੇ। ਇਸ ਤੋਂ ਪਹਿਲਾਂ ਮੈਂ ਦੱਸ ਦਵਾਂ ਤੁਹਾਨੂੰ ਕਿ B P T ਦੋ ਹਜ਼ਾਰ ਤੇਈ ਵਿੱਚ ਅਸੀਂ ਨੇ ਜਿਹੜਾ ਸਾਡਾ ਸਿਲੇਬਸ ਸੀਗਾ, ਉਹ ਜੋ ਤਿਆਰੀ ਹੋਈ ਸੀ ਸਾਰੇ ਸਟੂਡੈਂਟਾਂ ਦੀ, ਉਹ ਆਪਣੇ ਆਰਮਡ ਕੇਡਰ ਦੇ ਤੇਈ ਦੇ ਕਰੀਬ ਅਤੇ ਡਿਸਟ੍ਰਿਕਟ ਕੇਡਰ ਦੇ ਤੁਹਾਡੇ ਸੌ ਦੇ ਕਰੀਬ ਜਿਹੜੇ ਆਪਣੇ ਕੈਂਡੀਡੇਟ ਸਿਲੈਕਟ ਹੋਏ ਸਨ, ਠੀਕ ਹੈ। ਜੇਕਰ ਤੁਸੀਂ ਵੀ ਉਹਨਾਂ ਵਾਂਗੂ ਤਿਆਰੀ ਕਰਕੇ ਅੱਗੇ ਹੋਰ ਵਧੀਆ ਮਿਹਨਤ ਕਰਕੇ B P T ਦੋ ਹਜ਼ਾਰ ਚੌਵੀ ਦਾ ਪੇਪਰ ਕਲੀਅਰ ਕਰਨਾ ਚਾਹੁੰਦੇ ਹੋ, ਤਾਂ ਸਾਡੀਆਂ ਹੋਰ ਵੀਡੀਓਜ਼ ਵੀ ਦੇਖ ਸਕਦੇ ਹੋ, ਜਾਂ ਫਿਰ ਨੱਬੇ ਚਾਰ ਸੌ ਅਠਾਰਾਂ ਪੰਦਰਾਂ ਦੋ ਸੌ ਬਹੱਤਰ 'ਤੇ ਸਾਨੂੰ WhatsApp ਕਰ ਸਕਦੇ ਹੋ। ਐਪ ਦਾ ਲਿੰਕ ਡਿਸਕ੍ਰਿਪਸ਼ਨ ਬਾਕਸ 'ਚ ਮਿਲ ਜਾਵੇਗਾ ਤੁਹਾਨੂੰ, ਐਪ ਡਾਊਨਲੋਡ ਕਰ ਲਓ। ਐਪ 'ਤੇ ਡੈਮੋ ਕਲਾਸਿਸ ਵੀ ਪਈਆਂ ਨੇ, ਡੈਮੋ ਟੈਸਟ ਵੀ ਪਏ ਨੇ, ਠੀਕ ਹੈ, ਮੋਕ ਟੈਸਟ ਦਾ ਡੈਮੋ ਵੀ ਹੈ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਵੇਗਾ। ਇਸ ਤਰ੍ਹਾਂ ਤੁਹਾਨੂੰ ਜਿਹੜੀ ਤੁਹਾਡੀ ਵਧੀਆ ਤਰੀਕੇ ਨਾਲ ਤਿਆਰੀ ਹੋ ਕੇ, ਜਿਵੇਂ B P T ਦੋ ਹਜ਼ਾਰ ਤੇਈ ਦੇ ਕੈਂਡੀਡੇਟ ਸਿਲੈਕਟ ਹੋਏ ਨੇ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਇਸ ਵਾਰ ਵੀ ਸਾਡੇ ਵੱਧ ਤੋਂ ਵੱਧ ਕੈਂਡੀਡੇਟ ਸਿਲੈਕਟ ਹੋਣ, ਠੀਕ ਹੈ, ਤਾਂ ਕਿ ਤੁਸੀਂ ਸਾਡੇ 'ਤੇ ਜਿਹੜਾ ਵਿਸ਼ਵਾਸ ਹੈ ਤੁਹਾਡਾ ਉਹ ਇਸ ਇਸੇ ਤਰ੍ਹਾਂ ਹੀ ਬਣਿਆ ਰਹੇ, ਠੀਕ ਹੈ। ਅਸੀਂ ਵਧੀਆ ਤਰੀਕੇ ਨਾਲ ਤਿਆਰੀ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਉਮੀਦ ਕਰਦੇ ਹਾਂ ਕਿ ਜਲਦੀ ਸਿਲੇਬਸ ਜਾਰੀ ਹੋ ਜਾਊਗਾ। ਜਦੋਂ ਸਿਲੇਬਸ ਜਦੋਂ ਤੱਕ ਨਹੀਂ ਆਉਂਦਾ, ਆਪਾਂ ਉਦੋਂ ਤੱਕ ਇੰਪੋਰਟੈਂਟ ਇੰਪੋਰਟੈਂਟ ਜੋ ਹੈ, ਜਿਵੇਂ ਕਿ ਜਿਨ੍ਹਾਂ ਦਾ ਆਪਾਂ ਨੂੰ ਆਈਡੀਆ ਹੀ ਹੈ ਕਿ ਪੱਕਾ ਸਿਲੇਬਸ ਵਿੱਚ ਹੋਵੇਗਾ, ਉਹੀ ਸਿਲੇਬਸ ਪੜ੍ਹ ਰਹੇ ਹਾਂ। ਉਸ ਤੋਂ ਬਾਅਦ ਜੋ ਸਿਲੇਬਸ ਫਾਈਨਲਾਈਜ਼ ਹੋ ਜਾਵੇਗਾ, ਉਹ ਉਸ ਦੇ ਹਿਸਾਬ ਨਾਲ ਆਪਾਂ ਘੱਟ ਵੱਧ ਜੋ ਵੀ ਕਰਨਾ ਉਹ ਕਰਕੇ ਆਪਾਂ ਲੇ- ਜੋ ਵੀ ਫਾਈਨਲ ਸਿਲੇਬਸ ਹੋਵੇਗਾ, ਉਹਦੇ ਹਿਸਾਬ ਨਾਲ ਤੁਹਾਨੂੰ ਐਪ 'ਤੇ ਅਪਡੇਟ ਕਰ ਦੇਵਾਂਗੇ, ਠੀਕ ਹੈ। ਅੱਜ ਦੀ ਵੀਡੀਓ 'ਚ ਹੁਣ ਇੰਨਾ ਹੀ, ਧੰਨਵਾਦ।